ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ 17ਵੀਂ ਅਸ਼ਟਪਦੀ ਆਰੰਭ ਕਰਦੇ ਹਾਂ। ਪਾਵਨ ਸ਼ਲੋਕ ਦੇ ਵਿੱਚ ਜੋ ਕਿਰਪਾ ਕਰਦੇ, ਜਿਵੇਂ ਰੋਜ਼ਾਨਾ ਆਪਾਂ ਮੂਲ ਮੰਤਰ ਦਾ ਪਾਠ ਕਰਦੇ ਹਾਂ ਜਾਂ japji sahib ਜੀ ਦਾ ਪਾਠ ਆਰੰਭ ਕਰਦੇ ਹਾਂ, ਸ਼ਲੋਕ ਪੜ੍ਹਦੇ ਹਾਂ, ਪਰ ਇੱਥੇ ਥੋੜ੍ਹਾ ਜਿਹਾ ਫਰਕ ਮਹਾਰਾਜ ਨੇ ਦੋ ਸਿਹਾਰੀਆਂ ਦਾ ਪਾਇਆ। ਜਿਵੇਂ ਸੋਦਰ ਬਾਣੀ ਆਪਾਂ ਤਿੰਨ ਵਾਰ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ, ਪਰ ਪਾਠ ਅੰਤਰ ਸਿਹਾਰੀਆਂ ਦਾ ਕਿਤੇ ਗਾਵੈ ਕਿਤੇ ਗਾਵਣ ਸ਼ਬਦ ਇਸ ਤਰ੍ਹਾਂ ਆਉਂਦਾ ਹੈ। ਸੋ ਇਸ ਤਰ੍ਹਾਂ ਹੀ ਮਹਾਰਾਜ ਜੀ ਨੇ ਇਹ ਪਾਵਨ ਸ਼ਬਦ ਜਦੋਂ ਇੱਥੇ, ਵੈਸੇ ਵਿਦਵਾਨਾਂ ਨੇ ਇਹਦੀ ਉਥਾਨਕਾ ਭੂਮਿਕਾ ਲਿਖੀ ਹੈ ਕਿ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਇਹ ਪਾਵਨ ਬਾਣੀ ਉਚਾਰਨ ਕਰ ਰਹੇ, ਲਿਖਵਾ ਰਹੇ ਨੇ, ਉਸ ਵੇਲੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਆਏ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਦਾਤਾਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਹੁਤ ਸਤਿਕਾਰ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅੰਸ਼ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸਪੁੱਤਰ ਨੇ, ਗੁਰੂ ਨਾਨਕ ਮਹਾਰਾਜ ਜੀ ਦਾ ਖੂਨ ਹੈ ਇਹਨਾਂ ਦੇ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਸਤਿਕਾਰ ਕੀਤਾ ਤੇ ਭਾਵਨਾ ਨਾਲ ਕਿਹਾ, ਮਹਾਂਪੁਰਖੋ ਕਿਰਪਾ ਕਰੋ, ਅਸੀਂ ਬਾਣੀ ਲਿਖਵਾ ਰਹੇ ਹਾਂ ਤੇ ਤੁਸੀਂ ਵੀ ਇਹਦੇ ਵਿੱਚ ਕਿਰਪਾ ਕਰੋ, ਆਪਣੀ ਪਾਵਨ ਬਾਣੀ ਜਿਹੜੀ ਹੈ ਕੋਈ ਸ਼ਬਦ ਉਚਾਰਨ ਕਰੋ। ਹੁਣ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਨਿਮਰਤਾ ਇਹ ਨਹੀਂ ਕਿ ਹਾਂ ਠੀਕ ਹੈ ਮਹਾਰਾਜ ਤੁਸੀਂ ਕਹਿਤਾ ਤੇ ਮੈਂ ਹੁਣੇ ਹੀ ਬੋਲ ਦੇਣਾ, ਕੁਛ ਲਿਖ ਦਿਓ। ਕਹਿੰਦੇ ਨਹੀਂ ਮਹਾਰਾਜ, ਤੁਸੀਂ ਪਿਤਾ ਜੀ ਦੇ ਥਾਂ ਤੇ ਹੋ, ਗੁਰੂ ਜੀ ਦੇ ਥਾਂ ਤੇ ਹੋ, ਗੁਰੂ ਨਾਨਕ ਮਹਾਰਾਜ ਦੀ ਜੋਤ ਦੇ ਮਾਲਕ ਹੋ। ਇਹ ਤੁਹਾਨੂੰ ਹੀ ਬਣ ਆਉਂਦਾ ਕਿ ਤੁਸੀਂ ਬਾਣੀ ਉਚਾਰਨ ਕਰੋ, ਤੁਸੀਂ ਬਾਣੀ ਲਿਖਵਾਓ, ਸਾਨੂੰ ਨਹੀਂ ਬਣ ਆਉਂਦਾ। ਅਸੀਂ ਸੇਵਕ ਹਾਂ, ਅਸੀਂ ਸੇਵਕ ਬਣ ਕੇ ਰਵਾਂਗੇ, ਅਸੀਂ ਨਹੀਂ, ਇਹ ਤੁਹਾਡਾ ਹੱਕ ਹੈ, ਇਹ ਤੁਸੀਂ ਕਰੋ। ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਵੀ ਜਦੋਂ ਕਿਹਾ ਕਿ ਨਹੀਂ ਤੁਸੀਂ ਕਿਰਪਾ ਕਰੋ, ਸਤਿਕਾਰ ਦਿੱਤਾ। ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ, ਜੋ ਵਿਦਵਾਨ ਭੂਮਿਕਾ ਉਥਾਨਕਾ ਲਿਖਦੇ ਨੇ, ਬਾਬਾ ਸ਼੍ਰੀ ਚੰਦ ਸਾਹਿਬ ਬੜੇ ਪਿਆਰ ਵਿੱਚ ਵਜ਼ਤ ਵਿੱਚ ਆ ਕੇ ਕਹਿਣ ਲੱਗੇ, ਸਾਹਿਬ ਜੀ ਤੁਹਾਡਾ ਹੁਕਮ ਵਾਰ-ਵਾਰ ਮੋੜਨਾ ਵੀ ਠੀਕ ਨਹੀਂ, ਅਸੀਂ ਬਾਣੀ ਨਹੀਂ ਉਚਾਰਨ ਕਰ ਸਕਦੇ, ਨਾ ਸਾਡੀ ਕੋਈ ਮਨਸ਼ਾ ਹੈ, ਬਸ ਇੰਨਾ ਕਿ ਜੋ ਪਿਤਾ ਸਤਿਗੁਰਾਂ ਨੇ ਪਾਵਨ ਬਾਣੀ ਉਚਾਰਨ ਕੀਤੀ ਹੈ ਕਰਦੇ, ਪਰ ਇਹਦਾ ਮਤਲਬ ਇਹ ਨਹੀਂ ਅਸੀਂ ਉਸ ਸ਼ਲੋਕ ਦੇ ਉਚਾਰਨ ਕਰਤਾ ਵਾ। ਸ਼ਲੋਕ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਹੀ ਹੈ, ਪਰ ਅਸੀਂ ਉਸੇ ਬਾਣੀ ਨੂੰ ਆਪਣੀ ਰਸਨਾ ਤੋਂ ਤੁਹਾਡੇ ਅੱਗੇ ਭੇਟ ਕਰ ਰਹੇ ਹਾਂ। ਸੋ ਇਸ ਤਰ੍ਹਾਂ ਮਹਾਰਾਜ ਜੀ ਤੁਹਾਡੇ ਹੁਕਮ ਨੂੰ ਅਸੀਂ ਮੰਨ ਰਹੇ ਹਾਂ, ਕਿਉਂਕਿ ਤੁਸੀਂ ਵਾਰ-ਵਾਰ ਕਹੇ ਹੋ ਕਿ ਬਾਣੀ ਸਰਵਣ ਕਰਾਓ। ਸੋ ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਸ਼ਲੋਕ ਵੀ ਉਚਾਰਨ ਕੀਤਾ। ਪਰ ਇਹਦਾ ਭਾਵ ਇਹ ਨਹੀਂ ਲੈਣਾ ਕਿ ਬਾਬਾ ਸ਼੍ਰੀ ਚੰਦ ਸਾਹਿਬ ਜੀ ਇਸ ਸ਼ਲੋਕ ਨੂੰ ਉਚਾਰਦੇ ਹਨ, ਕਿਉਂਕਿ ਫਿਰ ਤੇ ਬਾਬਾ ਸ਼੍ਰੀ ਚੰਦ ਸਾਹਿਬ ਦੀ ਬਾਣੀ ਵੀ ਹੋ ਜਾਵੇਗੀ। ਸਿਰਫ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੁਬਾਰਕ ਸ਼ਲੋਕ ਜੋ ਆਪਾਂ ਰੋਜ਼ ਮੂਲ ਮੰਤਰ ਵਿੱਚ ਪੜ੍ਹਦੇ ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇੱਥੋਂ ਤੱਕ ਉਚਾਰਨ ਕਰਕੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੂੰ ਨਮਸਕਾਰ ਕੀਤੀ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿ ਵੱਡੇ ਸਤਿਗੁਰਾਂ ਦੀ ਬਰਾਬਰੀ ਨਹੀਂ ਕਰਨੀ, ਭਾਵੇਂ ਉਸੇ ਜੋਤ ਦੇ ਮਾਲਕ ਨੇ। ਤਾਂ ਮਹਾਰਾਜ ਜੀ ਨੇ ਦੋ ਸਿਹਾਰੀਆਂ ਦੇ ਭੇਤ ਰੱਖੇ। ਉੱਥੇ ਅਸੀਂ ਭੱਬੇ ਨੂੰ ਬਿਹਾਰੀ ਪੜ੍ਹਦੇ ਹਾਂ, ਇੱਥੇ ਸਿਹਾਰੀ ਪੜ੍ਹਦੇ ਹਾਂ। ਸੋ ਇਸ ਤਰ੍ਹਾਂ ਮਹਾਰਾਜ ਜੀ ਨੇ ਇਹਨਾਂ ਕੋ ਭਾਵ ਅੰਤਰ ਜਿਹੜਾ ਉਹ ਰੱਖਿਆ ਹੈ। ਤਾਂ ਆਦ ਸੱਚ ਜੁਗਾਦ ਸੱਚ, ਉਹ ਕਰਤਾ ਅਕਾਲ ਪੁਰਖ ਪਰਮੇਸ਼ਰ ਆਦ, ਆਦ ਕਾਲ ਦੇ ਵਿੱਚ ਵੀ ਸੱਤ, ਜਦੋਂ ਕੁਛ ਵੀ ਨਹੀਂ ਸੀ। ਹੁਣ ਜਿੰਨਾ ਹੀ ਸ੍ਰਿਸ਼ਟੀ ਹੈ ਇਹ ਤਾਂ ਜਦੋਂ ਬਣੀ ਤੇ ਉਦੋਂ ਅਸੀਂ ਇਹਦੇ ਨਾਂ ਦਿੱਤੇ ਨਾ ਵੀ ਆਹ ਧਰਤੀ ਹੈ, ਇਹ ਧਰਤੀ ਦੇ ਉੱਤੇ ਮਨੁੱਖ ਨੇ, ਫਿਰ ਮਨੁੱਖਾਂ ਦੇ ਜਿੰਨੇ ਰਿਸ਼ਤੇ ਨਾਤੇ ਅਸੀਂ ਨਾਂ ਦਿੱਤੇ। ਅੱਛਾ, ਕਮਾਲ ਇਹ ਕਿ ਪਰਮਾਤਮਾ ਨੂੰ ਅਸੀਂ ਕਿਹਾ ਵੀ ਉਹ ਦਾਤਾ ਹੈ, ਤੇ ਦਾਤਾ ਕਦੋਂ ਹੁੰਦਾ? ਜਦੋਂ ਸਾਹਮਣੇ ਮੰਗਤਾ ਹੋਵੇ। ਜੇ ਮੰਗਤਾ ਨਹੀਂ ਤੇ ਦਾਤਾ ਕਿੱਥੋਂ ਦਾਤਾ ਬਣ ਜਾਏਗਾ? ਕਿਉਂਕਿ ਇਸ ਸ੍ਰਿਸ਼ਟੀ 'ਚ ਦੋ ਦਾ ਸੁਮੇਲ ਹੈ। ਹੁਣ ਇੱਕ ਪਿਤਾ ਹੈ, ਜੇ ਸੰਤਾਨ ਨਹੀਂ, ਜਵਾਨ ਹੈ, ਉਹਦਾ ਵਿਆਹ ਨਹੀਂ, ਉਹਦੀ ਸੰਤਾਨ ਨਹੀਂ, ਉਹ ਪਿਤਾ ਥੋੜ੍ਹੀ ਹੈ। ਪਿਤਾ ਤੇ ਉੱਦਣ ਹੀ ਬਣੇਗਾ ਨਾ ਜਿੱਦਣ ਸਾਹਮਣੇ ਉਹਨੂੰ ਕੋਈ ਪਿਤਾ ਕਵੇਗਾ। ਇੱਕ ਪਤਨੀ ਉਸ ਦਿਨ ਪਤਨੀ ਹੈ ਨਾ ਜਿੱਦਣ ਉਹਦੇ ਕੋਲ ਪਤੀ ਹੈ, ਓਨਾ ਚਿਰ ਤਾਂ ਉਹ ਪਤਨੀ ਨਹੀਂ ਹੈ। ਪਤੀ ਉਸ ਦਿਨ ਪਤੀ ਹੈ ਜਿਸ ਦਿਨ ਉਹਦੇ ਕੋਲ ਪਤਨੀ ਹੈ। ਦਾਤਾ ਜਦੋਂ ਉਹਦੇ ਕੋਲ ਭਿਖਾਰੀ ਹੈ ਉਸ ਦਿਨ ਦਾਤਾ ਹੈ। ਰਾਜੇ ਦੇ ਕੋਲ ਪਰਜਾ ਹੈ ਤਾਂ ਉਹ ਰਾਜਾ ਹੈ। ਸੋ ਇਸ ਤਰ੍ਹਾਂ ਹਰ ਇੱਕ ਚੀਜ਼ ਜਿਹੜੀ ਹੈ ਉਹ ਸੁਮੇਲ ਦੇ ਨਾਲ ਚੱਲਦੀ ਹੈ। ਤਾਂ ਸ੍ਰਿਸ਼ਟੀ ਦੇ ਅੰਦਰ ਪਰਮਾਤਮਾ ਨੂੰ ਅਸੀਂ ਬੜੇ ਪਿਆਰੇ ਸ਼ਬਦ ਵਰਤਦੇ, ਗਰੀਬ ਨਵਾਜ, ਕਿਰਪਾਲੂ, ਦਿਆਲੂ, ਉਹ ਕਿਰਪਾ ਕਰਨ ਵਾਲਾ ਹੈ। ਜਦੋਂ ਸ੍ਰਿਸ਼ਟੀ ਨਹੀਂ ਸੀ ਉਦੋਂ ਕਿਹਦੇ ਤੇ ਉਹਨੇ ਕਿਰਪਾ ਕੀਤੀ, ਉਦੋਂ ਕਿਹਦੇ ਤੇ ਦਿਆਲੂ ਹੋਇਆ? ਮਤਲਬ ਇਹ ਸ੍ਰਿਸ਼ਟੀਆਂ ਬਾਅਦ ਦੀਆਂ ਗੱਲਾਂ ਨੇ, ਉਹ ਇਸ ਤੋਂ ਪਹਿਲਾਂ ਵੀ ਹੈ, ਪਰ ਇਸ ਤੋਂ ਪਹਿਲਾਂ ਉਹਦਾ ਨਾਂ ਦਿਆਲੂ ਨਹੀਂ। ਕਿਉਂਕਿ ਥੋੜ੍ਹਾ ਜਿਹਾ ਇਹਨੂੰ ਸਮਝ ਲਵਾਂਗੇ ਤਾਂ ਜਿਵੇਂ ਜਿਵੇਂ ਮਨੁੱਖਾਂ ਨੇ ਉਹਦੇ ਕੌਤਕ ਵੇਖੇ, ਉਹਦੇ ਨਾਮ ਰੱਖੇ, ਪਰ ਜਦੋਂ ਮਨੁੱਖ ਹੀ ਨਹੀਂ ਸੀਗੇ, ਧਰਤੀ ਨਹੀਂ ਸੀ, ਇਨਸਾਨ ਹੀ ਨਹੀਂ ਸੀ, ਉਦੋਂ ਤਾਂ ਕਿਸੇ ਨੇ ਉਹਦਾ ਕੌਤਕ ਨਹੀਂ ਵੇਖਿਆ, ਉਦੋਂ ਵਰਤਿਆ ਨਹੀਂ, ਉਹਦਾ ਨਾਮ ਨਹੀਂ ਰੱਖਿਆ। ਉਹਦਾ ਇੱਕ ਨਾਮ ਉਸ ਤੋਂ ਪਹਿਲਾਂ ਸੀ, ਸਿਰਫ ਇੱਕ, ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਸਤਿ ਨਾਮ ਤੇਰਾ ਪਰਾ ਪੂਰਬਲਾ। ਉਦੋਂ ਤੇਰਾ ਸਤਿ ਨਾਮ ਸੀ, ਸੱਚਾ ਨਾਮ ਸੀ। ਬਾਕੀ ਨਾਮ ਤੇ ਕਿਰਤਮ ਨਾਮ ਕਥੇ ਤੇਰੇ ਜਿਹਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਜਾਪ ਸਾਹਿਬ ਦੀ ਆਰੰਭਤਾ ਤੇ ਕਰਦੇ ਨੇ। ਸੋ ਇਸ ਤਰ੍ਹਾਂ ਮਹਾਰਾਜ ਇੱਥੇ ਕਹਿੰਦੇ ਨੇ ਆਦ ਸੱਚ ਜੁਗਾਦ ਸੱਚ, ਤੂੰ ਆਦ ਤੋਂ ਸੱਚ, ਤੂੰ ਜੁਗਾਂ ਦੇ ਆਦ ਵਿੱਚ ਵੀ ਸੱਚ ਹੈ।
ਹੈ ਭੇ ਸੱਚ ਨਾਨਕ ਹੋਸੀ ਭੇ ਸੱਚ।
ਤੇ ਉਹ ਪਰਮੇਸ਼ਰ, ਉਹ ਕਰਤਾ, ਉਹ ਅਕਾਲ ਪੁਰਖ ਅੱਜ ਵੀ ਸੱਚ ਹੈ, ਉਹ ਪਹਿਲਾਂ ਵੀ ਸੱਚ ਹੈ, ਉਹ ਇਸ ਤੋਂ ਬਾਅਦ ਵੀ ਸੱਚ ਰਹੇਗਾ। ਨਾਨਕ ਹੋਸੀ ਭੇ ਸੱਚ। ਉਹ ਬਾਅਦ ਵਿੱਚ ਵੀ ਜਦੋਂ ਸਭ ਕੁਝ ਖਤਮ ਹੋ ਜਾਣਾ, ਇੱਕ ਦਿਨ ਫਨਾ ਹੋ ਜਾਣਾ, ਇੱਥੇ ਹਨੇਰਾ ਹੀ ਹਨੇਰਾ ਵਰਤ ਜਾਣਾ, ਪਾਣੀ ਹੀ ਪਾਣੀ ਵਰਤ ਜਾਣਾ, ਉਸ ਦਿਨ ਵੀ ਉਹ ਸੱਚ ਹੀ ਰਹੇਗਾ।